ਹਲਕਾ ਲੰਬੀ ਦੇ ਪਿੰਡ ਮਿੱਡਾ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ। ਇੱਥੇ ਇੱਕ ਪਿਤਾ ਨੇ ਆਪਣੀ ਅਠਾਰਾਂ ਸਾਲਾਂ ਦੀ ਧੀ ਦੀ ਕਹੀ ਮਾਰ ਕੇ ਹੱਤਿਆ ਕਰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਪੂਰੀ ਜਾਂਚ ਸ਼ੁਰੂ ਕਰ ਦਿੱਤੀ। ਮਿਲੀ ਜਾਣਕਾਰੀ ਮੁਤਾਬਿਕ ਪਿਓ ਸਵੇਰੇ ਸੱਤ ਵਜੇ ਆਇਆ ਤੇ ਸੁੱਤੀ ਪਈ ਨੂੰ ਕਹੀ ਮਾਰ ਦਿੱਤੀ। ਮ੍ਰਿਤਕ ਲੜਕੀ ਦੀ ਪਹਿਚਾਣ ਚਮਨਦੀਪ ਕੌਰ ਵਜੋਂ ਹੋਈ ਹੈ। ਪੁਲਿਸ ਨੇ ਲੜਕੀ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਪਿਤਾ ਖਿਲਾਫ ਮਾਮਲਾ ਦਰਜ ਕੀਤਾ ਹੈ। ਸੂਤਰਾਂ ਦੀ ਮੰਨੀਏ ਤਾਂ ਚਮਨਦੀਪ ਕੌਰ ਪੜ੍ਹਾਈ ਤੇ ਖੇਡਾਂ ਵਿੱਚ ਕਾਫੀ ਹੁਸ਼ਿਆਰ ਸੀ। ਉਹ ਪਾਵਰ ਲਿਫਟਿੰਗ ਵਿੱਚ ਗੋਲਡ ਮੈਡਲ ਵੀ ਜਿੱਤ ਚੁੱਕੀ ਸੀ। ਪਹਿਲਾਂ ਉਹ ਮੋਹਾਲੀ ਵਿੱਚ ਬੀਕਾਮ ਦੀ ਪੜ੍ਹਾਈ ਕਰ ਰਹੀ ਸੀ ਅਤੇ ਬਾਅਦ ਵਿੱਚ ਫਿਰੋਜ਼ਪੁਰ ਵਿੱਚ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਕੇ ਅੱਗੇ ਦੀ ਪੜ੍ਹਾਈ ਕਰ ਰਹੀ ਸੀ। ਛੁੱਟੀਆਂ ਕਾਰਨ ਉਹ ਘਰ ਆਈ ਹੋਈ ਸੀ।
ਜੀ, ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਕੀ ਅ, ਮੌਕੇ ਤੇ ਆ ਕੇ ਉਹਦੀ ਮਾਤਾ, ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ, ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਸਰ।
ਇਹ ਉਮਰ ਕਿੰਨੀ ਸੀ ਲੜਕੀ ਦੀ ਜੀ?
ਲੜਕੀ ਦੀ ਉਮਰ ਕਰੀਬ ਅਠਾਰਾਂ ਕੁ ਸਾਲ ਦੀ।
ਕੀ ਟਾਈਮ ਸੀ ਜਦੋਂ ਮਰਡਰ ਕੀਤਾ ਗਿਆ ਜੀ?
ਇਹ ਦੱਸਣ ਦੇ ਮੁਤਾਬਿਕ ਕਰੀਬ ਸੱਤ ਕੁ ਵਜੇ ਸਵੇਰੇ।
ਮੈਮ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਰਡਰ ਹੋ ਗਿਆ? ਕਿ ਕਿਸੇ ਮੁਖਬਰ ਨੇ ਜਾਂ ਕਿਵੇਂ?
ਨਹੀਂ, ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ।
ਹਾਂਜੀ ਹਾਂਜੀ। ਤੇ ਇੱਕ ਪਤਾ ਲੱਗਿਆ ਇਹਦਾ ਪੋਸਟਮਾਰਟਮ ਹੋ ਚੁੱਕਿਆ ਜਾਂ ਕਰਾਉਣਾ ਜੀ?
ਨਹੀਂ ਜੀ, ਹਜੇ ਉਹ ਕਾਰਵਾਈ ਚੱਲ ਰਹੀ ਹੈ।
ਕੀ ਕਾਰਵਾਈ ਇਹਦੀ ਬਣੂਗੀ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ?
ਨਹੀਂ, ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਅ, ਬਿਆਨਾਂ ਤੇ ਪਰਚਾ ਦਰਜ ਕਰ ਰਹੇ ਜੀ। ਸੀ ਜੀ ਸੀ ਮੁਹਾਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ, ਤੇ ਉੱਥੇ ਆਪਦੀ ਬੀਕਾਮ ਦੀ ਸਟੱਡੀ ਕਰ ਰਹੀ ਹੈ।
ਆ ਜੀ।
ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ, ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ, ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਅ, ਕਾਮਯਾਬੀ ਤੇ ਭੇਜੀਏ।
ਠੀਕ ਹੈ ਜੀ। ਇਹ ਲੜਕੀ ਸੁਣਨ ਦੇ ਵਿੱਚ ਆਇਆ ਵੀ ਇਹ ਗੋਲਡ ਮੈਡਲਿਸਟ ਵੀ ਸੀਗੀ, ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ।
ਅ, ਹਾਂਜੀ, ਪੇਰੈਂਟਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਜੀ।
ਹਲਕਾ ਲੰਬੀ ਦੇ ਪਿੰਡ ਮਿੱਡਾ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ। ਇੱਥੇ ਇੱਕ ਪਿਤਾ ਨੇ ਆਪਣੀ ਅਠਾਰਾਂ ਸਾਲਾਂ ਦੀ ਧੀ ਦੀ ਕਹੀ ਮਾਰ ਕੇ ਹੱਤਿਆ ਕਰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਪੂਰੀ ਜਾਂਚ ਸ਼ੁਰੂ ਕਰ ਦਿੱਤੀ। ਮਿਲੀ ਜਾਣਕਾਰੀ ਮੁਤਾਬਿਕ ਪਿਓ ਸਵੇਰੇ ਸੱਤ ਵਜੇ ਆਇਆ ਤੇ ਸੁੱਤੀ ਪਈ ਨੂੰ ਕਹੀ ਮਾਰ ਦਿੱਤੀ। ਮ੍ਰਿਤਕ ਲੜਕੀ ਦੀ ਪਹਿਚਾਣ ਚਮਨਦੀਪ ਕੌਰ ਵਜੋਂ ਹੋਈ ਹੈ। ਪੁਲਿਸ ਨੇ ਲੜਕੀ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਪਿਤਾ ਖਿਲਾਫ ਮਾਮਲਾ ਦਰਜ ਕੀਤਾ ਹੈ। ਸੂਤਰਾਂ ਦੀ ਮੰਨੀਏ ਤਾਂ ਚਮਨਦੀਪ ਕੌਰ ਪੜ੍ਹਾਈ ਤੇ ਖੇਡਾਂ ਵਿੱਚ ਕਾਫੀ ਹੁਸ਼ਿਆਰ ਸੀ। ਉਹ ਪਾਵਰ ਲਿਫਟਿੰਗ ਵਿੱਚ ਗੋਲਡ ਮੈਡਲ ਵੀ ਜਿੱਤ ਚੁੱਕੀ ਸੀ। ਪਹਿਲਾਂ ਉਹ ਮੋਹਾਲੀ ਵਿੱਚ ਬੀਕਾਮ ਦੀ ਪੜ੍ਹਾਈ ਕਰ ਰਹੀ ਸੀ ਅਤੇ ਬਾਅਦ ਵਿੱਚ ਫਿਰੋਜ਼ਪੁਰ ਵਿੱਚ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਕੇ ਅੱਗੇ ਦੀ ਪੜ੍ਹਾਈ ਕਰ ਰਹੀ ਸੀ। ਛੁੱਟੀਆਂ ਕਾਰਨ ਉਹ ਘਰ ਆਈ ਹੋਈ ਸੀ।
ਜੀ, ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਕੀ ਅ, ਮੌਕੇ ਤੇ ਆ ਕੇ ਉਹਦੀ ਮਾਤਾ, ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ, ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਸਰ।
ਤੇ ਉਮਰ ਕਿੰਨੀ ਸੀ ਲੜਕੀ ਦੀ ਜੀ?
ਲੜਕੀ ਦੀ ਉਮਰ ਕਰੀਬ ਅਠਾਰਾਂ ਕੁ ਸਾਲ ਦੀ।
ਕੀ ਟਾਈਮ ਸੀ ਜਦੋਂ ਮਰਡਰ ਕੀਤਾ ਗਿਆ ਜੀ?
ਇਹ ਦੱਸਣ ਦੇ ਮੁਤਾਬਿਕ ਕਰੀਬ ਸੱਤ ਕੁ ਵਜੇ ਸਵੇਰੇ।
ਮੈਮ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਰਡਰ ਹੋ ਗਿਆ? ਕਿ ਕਿਸੇ ਮੁਖਬਰ ਨੇ ਜਾਂ ਕਿਵੇਂ?
ਨਹੀਂ, ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ।
ਹਾਂਜੀ ਹਾਂਜੀ। ਤੇ ਇੱਕ ਪਤਾ ਲੱਗਿਆ ਇਹਦਾ ਪੋਸਟਮਾਰਟਮ ਹੋ ਚੁੱਕਿਆ ਜਾਂ ਕਰਾਉਣਾ ਅਜੇ?
ਨਹੀਂ ਜੀ, ਹਜੇ ਉਹ ਕਾਰਵਾਈ ਚੱਲ ਰਹੀ ਹੈ।
ਕੀ ਕਾਰਵਾਈ ਇਹਦੀ ਵੀ ਬਣੂਗੀ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ?
ਨਹੀਂ, ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਅ, ਬਿਆਨਾਂ ਤੇ ਪਰਚਾ ਦਰਜ ਕਰ ਰਹੇ ਜੀ। ਸੀਜੀਸੀ ਮੁਹਾਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ, ਤੇ ਉੱਥੇ ਆਪਦੀ ਬੀਕਾਮ ਦੀ ਸਟੱਡੀ ਕਰ ਰਹੀ ਹੈ।
ਤੇ ਆ ਜੀ।
ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ, ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ, ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਅ, ਕਾਮਯਾਬੀ ਤੇ ਭੇਜੀਏ।
ਠੀਕ ਹੈ ਜੀ। ਇਹ ਲੜਕੀ ਸੁਣਨ ਦੇ ਵਿੱਚ ਆਇਆ ਵੀ ਇਹ ਗੋਲਡ ਮੈਡਲਿਸਟ ਵੀ ਸੀਗੀ, ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ।
ਅ, ਹਾਂਜੀ, ਪੇਰੈਂਟਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਜੀ।